ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ
ਅੱਜ ਆ ਛੁੱਟੀ ਕੰਮ ਤੋਂ ਤੇ ਅੱਜ ਅਸੀਂ ਚੱਲੇ ਆ ਵਾਂਡੇ। ਅਸੀਂ ਚੱਲੇ ਆ ਆਪਣੀ ਮਾਸੀ ਦਾ ਪੋਤਰਾ ਵੇਖਣ। ਸਾਡੇ ਵੀਰ ਨੂੰ ਪੁੱਤ ਦੀ ਦਾਤ ਬਖਸ਼ੀ ਬਾਬਾ ਜੀ ਨੇ ਤੇ ਅੱਜ ਅਸੀਂ ਉਹ ਵੇਖਣ ਚੱਲੇ ਆ। ਨਿਆਣਿਆਂ ਨੂੰ ਨਿਆਣੇ ਬਹੁਤ ਪਸੰਦ ਹੁੰਦੇ ਆ। ਤੇ ਅਸੀਂ ਥੋੜੀ ਦੇਰ ਤੱਕ ਤਿਆਰ ਤਿਰ ਹੋ ਕੇ ਤੇ ਫਿਰ ਚੱਲ ਜਾਣਾ ਆ।
ਮੈਨੂੰ ਬਹੁਤ ਪਸੰਦ ਆ।
ਨਾਲ ਸਾਡੇ ਜਾਣਗੇ ਮਾਮਾ ਜੀ, ਮਾਮੀ ਜੀ ਤੇ ਉਹਨਾਂ ਦੇ ਬੱਚੇ। ਤੇ ਅਸੀਂ ਸਾਰੇ ਜਾਣੇ ਅੱਜ ਨਿਊ ਕਾਕਾ ਵੇਖ ਕੇ ਆਵਾਂਗੇ।
newbaby ਕਹਿੰਦੇ ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਹਾਂ। ਸਾਰਿਆਂ ਨੂੰ ਬੁਲਾ ਦਿਓ ਸਤਿ ਸ਼੍ਰੀ ਅਕਾਲ ਬੁਲਾ ਦਿਓ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਏ
ਬਾਏ ਕਰ ਦਿਓ।
ਬਾਏ।
ਹਾਂ।
ਸੋਹਣਾ ਪੁੱਤ ਕਿੱਥੇ ਆ?
ਆਈ ਪਾਪਾ।
ਕਿੱਥੇ ਆ? ਆਏ ਸੋਹਣਾ ਪੁੱਤ ਕਿੱਥੇ ਆ?
ਨਹੀਂ ਸੋਹਣਾ ਸੋਹਣਾ ਪੁੱਤ ਕਿੱਥੇ ਆ?
ਨਹੀਂ ਸੋਹਣਾ ਪੁੱਤ ਦੱਸੋ ਨਾ ਇੱਥੇ। ਆਈ।
ਸਾਜ ਸੋਨਾ ਪੁੱਤ ਆਈ।
ਦੱਸੂਗਾ।
ਆਈ।
ਆਹੋ
ਚੱਕਰੀਏ ਪਾਹੁਲ ਸਾਂਝ ਲੱਗੇ ਕਰੀ ਵੇਖੀ।
ਸੱਚੀ ਕਿੱਥੇ ਕਾਕਾ
ਕਾਕਾ ਕਾਕਾ
ਕਾਕਾ ਕਿੱਥੇ ਕਾਕਾ ਕਿੱਥੇ
ਪਾਉ ਪਾਉ
ਕਾਕਾ ਹੀ ਕਾ ਕਿਛ ਕਰ ਦੋ ਕਾਕੇ ਨੂੰ।
ਪਿੱਛੇ ਕਰ ਦੋ।
ਕਿਛ ਕਰ ਦੋ ਕਾਕੇ ਨੂੰ ਕਾਕੇ ਨੂੰ।
ਪਿੱਛੇ ਕਰ ਦੋ ਪਿੱਛੇ ਕਰ ਦੋ।
ਬਿੱਠੀ ਕਰ ਦੋ।
ਸਾਜ ਤੇ ਮੰਮਾ ਵੀ ਕਰਦੇ ਹੁੰਦੇ
ਕਾਕਾ
ਉਹ ਥੱਲੇ ਕਰ।
ਕਾਕਾ
ਆ ਦਿਓ
ਆ
ਕਾਕਾ
ਉਹ ਵੇਖੀ ਉਹਨੇ ਫੇਰ ਕਹਿਣਾ ਮੈਨੂੰ ਫੜਾਓ।
ਉਹ ਚੰਡੀ ਦੇ ਦੇ ਥੱਲੇ ਰੱਖ
ਓਏ। ਆ ਏਦਾਂ।
ਇਹ ਆ ਲੋ
ਬਾਅਦ ਚ ਲੈ ਲੈਣੀ ਆ। ਖਾ ਲਾ ਕੇ ਫਿਰ ਕੀ ਹੈ
ਉਹ ਝਾ ਝਾ ਕਰਨ ਦੀ ਉਹਨੂੰ।
ਖਾਣਾ ਖਾ ਚੱਲ ਇਹ ਆ ਪਾਣੀ ਲੈਣਾ ਕਿ ਲੈ ਜਾ?
ਨਹੀਂ ਪੀ ਲਿਆ
ਹਾਂਜੀ ਓਏ ਇਹ ਚਾ ਚਾ ਕਰ ਲੋ ਫਿਰ।
ਕਰੀ ਕਰੀ ਉਹ ਤੇ ਲੈ ਕੇ ਕਰੀ।
ਹਾਂਜੀ।
ਕਾਕੇ ਨੂੰ ਚਾ ਕਾਕੇ ਨੂੰ ਝਾ ਕਰੋ। ਕਾਕੇ ਨੂੰ ਝਾ ਕਰੋ।
ਚਾ ਕਰ ਦੋ।
ਹਾਂ
ਕਾਕਾ ਕਾਕਾ ਕਿੱਥੇ ਆ? ਕਿੱਥੇ ਆ? ਆਈ ਕਿੱਥੇ ਸੀ ਹਾਂ
ਯਾਰ ਮੈਨੂੰ ਬੜਾ ਦੋ ਸਾਹਮਣੇ
ਉਹਨੇ ਫੇਰ ਕਹਿਣਾ
ਓਹੋ
ਕੰਬਲੀ ਖਿੱਚਦੀ
ਉਹ ਫੜ ਕਮਲੀ ਚੱਲ ਤੂੰ ਵੀ ਉਦਾਂ ਖੜਾ ਲਾ ਬਾਹੂ ਲਾਗੇ ਖੜਾ।
ਪਾਹੁਲ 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 ਕਹਿੰਦਾ ਮੈਂ ਲੈਣਾ।
ਆ ਜਿਹੜੀ ਸਾਫ ਸਾਫ ਗੱਲਾਂ
ਇਹ ਇਹਨੇ ਲੈ ਸਾਂਝ ਹੱਥ ਲਾਓ ਹੱਥ।
ਕਿਉਂ
ਉਹਨੂੰ ਆਂਦੀ ਤੂੰ ਪਰੇ ਹੋ ਬਹੁਲ ਨੂੰ।
ਆਈ ਸਾਜੋ ਆਈ ਆਈ ਮੈਂ ਮਾਲੇ ਕਾਕਾ ਕਾਕਾ ਮਾਲੇ।
ਨਹੀਂ ਨਹੀਂ ਚੱਲ ਨਹੀਂ ਲੈਂਦਾ ਨਹੀਂ ਲੈਂਦਾ।
ਕੰਬਲੀ ਫੜ ਕੇ ਖਿੱਚਣ ਲੱਗ ਜਾਂਦੀ
ਨਹੀਂ ਲੈਂਦਾ। ਓਏ।
ਚੱਲ ਖੇਡੋ ਫਿਰ ਖੇਡੋ ਉਧਰ।
ਕਿਦੋਂ ਕਾਕੇ ਨੂੰ ਚਾਹ ਕਰ ਦੋ।
ਆ ਬੜਾ ਬੜਾ ਬੜਾ
ਨਹੀਂ ਹੁਣ ਨਹੀਂ।
ਨਹੀਂ ਹੁਣ ਨਹੀਂ।
ਆ ਹੁਣ ਦੇ ਦੇ।
ਚੱਲ ਖੇਡੋ ਉਧਰ ਖੇਡੋ।
ਓਏ ਹੁਣ ਵੀ ਮੇਰੇ ਤੋਂ ਲੱਗ ਪੈਣਾ ਯਾਰ। ਮਾਮੀ ਨੂੰ ਫੜਾਇਆ ਫਿਰ ਹੌਲੀ ਜੀ।
ਓਏ।
ਲਿਆ
ਰਾਜੇ ਹੌਲੀ ਜੀ ਹੌਲੀ ਘੁੱਟ ਕੇ ਫੜੀ
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਪਾਹੁਲ ਧਿਆਨ ਨਾਲ।
ਏ
ਲਿਆ
ਉਹ ਨਾ
ਓਏ
ਗੰਡੂ ਜਿਹਾ
ਉੱਥੇ ਮ- ਉਹ ਮਾਮੀ ਨੇ ਲਿਆ ਕੇ
ਉਹ ਕਾਕਾ ਕਹਿੰਦਾ ਕਾਕਾ ਕਹਿੰਦਾ ਮੈਂ ਨੀਨੀ ਕਰਨੀ ਆ।
ਉਹ ਮਾਮੀ ਨੇ ਮਾਲਣੇ ਉਹ ਮਾਮੀ ਮਾਲਣੇ
ਮੜੀ
ਓਏ ਰਾਜ
ਓਏ ਕਾਕਾ ਓਏ ਸੋਹਣਾ ਕਾਕਾ।
ਉਹ ਵਾਸੀਆਂ ਦੇ ਚਾਹ ਪੀ ਲੈ ਮੇਰੇ ਵਾਂਗੂ।
ਐ ਹਰਜੀਤ ਕਾਕੇ ਕੀ ਕਰਨ ਡਿਆ ਏ?
ਹੈਂ ਆਹੋ
ਕਾਕੇ ਦਿੱਤਾ ਜੀ ਕਾਕੇ ਬਾਛੀ ਮਾਰਨ ਡਿਆ ਸੀ
ਕਾਕਾ ਕੀ ਕਰਦਾ ਸੀ
ਜਾਓ ਜਾਓ
ਹਾਂ।
ਕਾਕੇ ਬਾਦੀ ਠੰਡ
ਜਾਓ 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 ਜਾਓ
ਕਾਕੇ ਤੁੰਦ ਪਾਤੀ ਕਾਕੇ ਨੇ ਤੁੰਦ ਪਾਤੀ ਆ
ਜਾਓ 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 ਜਾਓ
ਓਏ ਓਏ ਓਏ।
ਹੁੰਦਾ ਪਤਾ ਨਾ ਕਾਕੇ ਦਾ ਹਨਾ
ਚਾਹ ਵੀ ਆਈ
ਵੇਖੀ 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 ਵੇਖੀ।
ਚਾਹ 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 ਚਾਹ
ਆਈ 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 ਆਈ
ਚਾਹ ਆ ਮਾਮੀ ਕੋ ਮਾਮੀ ਉਧਰ
ਓਏ ਕਾਕਾ ਓਏ।
ਆਈ ਕਾਕਾ
ਓਏ ਕਾਕਾ ਓਏ
ਓਏ।
ਨਾ ਮੰਮਾ ਚੁੱਕੇ
ਹੁਣ ਹੁਣ ਫ- ਹਰਜੀਤ ਚਾ-
ਆ ਜਾ।
ਉੱਥੇ ਬੈ
ਚੱਲ ਚੁੱਕਦੇ ਚੁੱਕਦੇ ਆ।
ਉਹਨੂੰ ਕਦੀ ਨਹੀਂ ਆਹੋ
ਤੂੰ ਤੂੰ ਚੁੱਕੇਂਗੀ ਨਾ ਫੇਰ ਖੜਾਉਣਾ ਇਹਨੇ।
ਪੌਲ ਵਾਲੇ ਵੇਖੀ ਵੇ ਉਹ ਉਹ ਪਾਉਲ ਨੂੰ ਚੁੱਕਿਆ ਕਰ
ਹੂੰ।
ਆਏ ਆਏ
ਉਹ ਵੀ ਵੇਖ ਖੇਡਣ ਤੋਂ ਭਲਾ ਕੀ ਕਰਦੀ।
ਕਲੈਪਿੰਗ ਕਰੋ
ਵੇਖ। ਨਹੀਂ ਖੇਡੋ ਕਾਕੇ ਨਾਲ ਖੇਡੋ ਇੱਧਰ ਵੇਖ।
ਸਾਂਝ ਸਾਂਝ
ਚਾਹ ਕਰੋ ਚਾਹ ਚਾਹ ਕਰੋ ਉਹਨੂੰ
ਚਾ ਇੱਧਰ ਵੇਖ ਸਾਂਝ ਚਾਹ ਕਰਦੇ ਕਾਕੇ ਨੂੰ।
ਚਾਹ ਕਰ ਦੋ ਨਾ ਉਹਨੂੰ ਕਾਕੇ ਨੂੰ
ਬਟਨ ਇੱਧਰ ਇੱਧਰ।
ਆਈ ਸਾਂਝ ਆਈ ਸਾਂਝ ਓਏ
ਨਹੀਂ
ਆ ਚਾਹ ਕਰ ਦੋ ਕਾਕੇ ਨੂੰ।
ਕਾਕੇ ਨੂੰ ਕਾਕੇ ਨੂੰ ਕਰ ਦੋ
ਉਹ ਇੱਧਰ ਉਹ ਕਾ
ਮਾਮੇ ਦਾ ਕਰਿਆ
ਇੱਧਰ ਚਾਹ ਕਰ ਇੱਧਰ ਇੱਧਰ।
ਮਾਮੇ ਦਾ ਟਾਈਮ ਲੰਘ ਗਿਆ ਹੁਣ ਚਾਹ ਕਰਦਾ ਹੁਣ ਆ ਹੁਣ ਆ ਆ ਵੀਰ ਦਾ ਚਾਹ ਕਰਨ ਦਾ ਟਾਈਮ ਆ ਲੰਘ ਲੈਂਦੇ ਨਹੀਂ
ਉਹ ਫਸਾਇਆ ਉਹਨੂੰ ਲੰਘ ਲੈਣ ਲੰਘ ਲੈਣ।
ਨਹੀਂ ਮਾਮੇ ਦਾ ਟਾਈਮ ਹੋਣ ਲੱਗ ਲੱਗ ਆਇਆ ਨਾ ਚਾਹ ਕਰਨ ਦਾ ਤੇ ਹੁਣ
ਵੇਲਾ ਸਮਾੜੀ
ਹਾਂ
ਵੇਲਾ ਹੁਣ ਉਧਰ ਹੋ ਗਿਆ ਵੇਲਾ ਉਧਰ ਨੂੰ ਗੁਰਜਿੰਦਰ।
ਸਾਂਝੇ ਕੱਖ ਚੁੱਕੀ ਆ।